Sidhu Moose Wala ਬਾਈ ਦੇ ਨਵੇਂ ਗਾਣੇ ਦਾ Teaser ਰਿਲੀਜ਼ ਹੋ ਚੁੱਕਿਆ। ਜਿਵੇਂ ਆਪਾਂ ਪੋਸਟਰ ਨੂੰ ਦੇਖ ਕੇ ਆਈਡੀਆ ਲਾਇਆ ਸੀ, ਆਪਣਾ ਆਈਡੀਆ ਬਿਲਕੁਲ ਸਹੀ ਸੀ ਕਿ ਗਾਣਾ ਕਿੱਦਾਂ ਦਾ ਹੋਣ ਵਾਲਾ ਹੈ। ਸੋ ਆਓ ਆਪਾਂ ਇਸ video ਦੇ ਵਿੱਚ ਦੇਖਦੇ ਹਾਂ ਕਿ ਇਸ Teaser ਦੇ ਵਿੱਚ ਕੀ ਕੁਝ ਦਿਖਾਇਆ ਗਿਆ ਹੈ। ਸਭ ਤੋਂ ਪਹਿਲਾਂ ਤਾਂ ਯਾਰ gururandhawa ਦੀ controversy ਚੱਲ ਰਹੀ ਸੀ ਜਿਹੜੀ ਸੋਸ਼ਲ ਮੀਡੀਆ ਤੇ। ਅੱਜ gururandhawa ਦਾ ਵੀ ਗਾਣਾ ਆਇਆ, ਪਰ sidhu ਬਾਈ ਦੇ Teaser ਨੇ ਹੀ ਇੰਨਾ ਗਾਹ ਪਾਤਾ ਸੋਸ਼ਲ ਮੀਡੀਆ ਤੇ। ਇਹ ਤੁਸੀਂ gururandhawa ਦੇ ਗਾਣੇ ਦੇ ਥੱਲੇ ਕਮੈਂਟ ਦੇਖ ਸਕਦੇ ਹੋ, ਲੋਕਾਂ ਨੇ ਸਾਫ਼ ਹੀ ਲਿਖਿਆ ਹੋਇਆ ਕਿ ਗਾਣੇ ਤੇ ਵਿਊਜ਼ ਫੇਕ ਕੀਤੇ ਹੋਏ ਨੇ, ਵਿਊਜ਼ ਇੰਨੇ ਜ਼ਿਆਦਾ ਨੇ ਤੇ ਕਮੈਂਟ ਸਿਰਫ 4-5 ਹਜ਼ਾਰ ਨੇ। ਉੱਥੇ ਜੇਕਰ ਆਪਾਂ sidhu ਬਾਈ ਦੇ ਸਿਰਫ Teaser ਦੀ ਗੱਲ ਕਰੀਏ ਤਾਂ ਉਹਦੇ ਤੇ ਹੀ 1 ਲੱਖ ਦੇ ਨੇੜੇ ਹੋਣ ਵਾਲੇ ਨੇ ਕਮੈਂਟ। ਦੇਖੋ, Teaser ਕਿਤੇ ਨਾ ਕਿਤੇ sidhu ਬਾਈ ਦੇ ਬੰਬੀਹਾ ਬੋਲੇ ਗਾਣੇ ਦੇ ਵਿਜ਼ੂਅਲਸ ਨਾਲ ਮੈਚ ਹੁੰਦਾ ਹੈ, ਕਿਉਂਕਿ ਇਹ ਇੱਕ ਤਰ੍ਹਾਂ ਦੀ sidhu ਬਾਈ ਦੀ ਆਈਡੈਂਟੀਟੀ ਵੀ ਹੈ ਕਿ ਜਿੱਦਾਂ ਦੇ ਸ਼ਾਟ sidhu ਬਾਈ ਦੇ ਜਿਉਂਦੇ ਜੀ ਲਏ ਗਏ ਸੀਗੇ ਉਹਨਾਂ ਦੇ original ਗਾਣਿਆਂ ਦੇ, ਉਹੀ ਚੀਜ਼ ਮੇਨਟੇਨ ਰੱਖੀ ਹੋਈ ਹੈ ਤਾਂ ਕਿ ਆਡੀਅੰਸ ਕਨੈਕਟ ਰਵੇ ਉਸ ਚੀਜ਼ ਨਾਲ। ਫਿਰ ਦੂਜਾ ਸੀਨ ਆਉਂਦਾ ਇਹ ਵਾਲਾ ਬੰਦੂਕ ਵਾਲਾ, ਜਿਹੜਾ sidhu ਬਾਈ ਗੱਡੀ ਦੇ ਅੱਗੇ ਖੜਿਆ ਹੁੰਦਾ ਤੇ ਉਹ ਆਪਣੇ ਮੋਢੇ ਤੇ ਬੰਦੂਕ ਰੱਖਦਾ। ਇਹ ਕਿੰਨਾ ਤਕੜਾ ਸੀਨ ਲੱਗ ਰਿਹਾ ਯਾਰ, ਕਿੰਨਾ ਪਾਵਰਫੁਲ ਲੱਗ ਰਿਹਾ, ਕਿਉਂਕਿ ਕਿਸੇ ਵੀ ਚੀਜ਼ ਨੂੰ ਪਾਵਰਫੁਲ ਦਿਖਾਉਣਾ ਹੋਵੇ ਤਾਂ ਉਹ ਇੱਕ ਲੋ ਐਂਗਲ ਤੋਂ ਸ਼ਾਟ ਲਿਆ ਜਾਂਦਾ। ਇਹ video ਡਾਇਰੈਕਟਰ ਦਾ ਬਹੁਤ ਵਧੀਆ ਕੰਮ ਹੈ ਇਹਦੇ ਵਿੱਚ ਕਿ ਉਸ ਚੀਜ਼ ਨੂੰ ਉਹ ਵਿਜ਼ੂਅਲੀ ਵੀ ਪੇਸ਼ ਕਰ ਰਿਹਾ ਤਾਂ ਕਿ ਦੇਖਣ 'ਚ ਵੀ ਆਪਾਂ ਨੂੰ ਉਹ ਪਾਵਰਫੁਲ ਸੀਨ ਲੱਗੇ। ਇਹੀ ਸੇਮ ਵਿਜ਼ੂਅਲਸ ਮੈਚ ਕਰ ਰਹੇ ਨੇ sidhu ਬਾਈ ਦੇ ਇਸ ਗਾਣੇ ਦੇ ਨਾਲ, ਯਾਨੀ ਕਿ ਬੰਬੀਹਾ ਬੋਲੇ ਨਾਲ, ਕਿ ਸੇਮ ਗਨ ਤੁਸੀਂ ਦੇਖ ਸਕਦੇ ਹੋ sidhu ਬਾਈ ਦੀ ਉਸ ਗਾਣੇ ਦੇ ਵਿੱਚ ਵੀ ਸੀਗੀ। ਫਿਰ ਜਿਵੇਂ ਕਿ ਪੋਸਟਰ ਦੇ ਵਿੱਚ ਆਪਾਂ ਨੂੰ ਦਿਖਾਇਆ ਗਿਆ ਸੀ, ਸੇਮ ਵਿਜ਼ੂਅਲਸ ਆਉਂਦਾ ਤੀਜਾ ਵੀ, ਜਿਹਦੇ ਵਿੱਚ ਅਸਲ 'ਚ ਰੁੱਖ ਦੇ ਨਾਲ ਬੰਦੂਕਾਂ ਬੰਨੀਆਂ ਹੋਈਆਂ ਨੇ ਰੱਸੇ ਬੰਨ੍ਹ ਕੇ। ਤੇ ਇਹ ਸਿਰਫ ਪੋਸਟਰ 'ਚ ਦਿਖਾਉਣ ਲਈ ਨਹੀਂ ਕੀਤਾ ਗਿਆ ਸੀ, ਇਹ ਅਸਲ ਦੇ ਵਿੱਚ ਬਣਾਇਆ ਵੀ ਗਿਆ video ਦੇ ਵਿੱਚ ਵੀ, ਜਿੱਥੇ ਬਾਅਦ ਦੇ ਵਿੱਚ sidhu ਬਾਈ ਤੁਰ ਕੇ ਜਾਂਦਾ ਤਾਂ ਉੱਥੇ ਜਾ ਕੇ ਬੈਠ ਜਾਂਦਾ, ਉਹਦੇ ਹੱਥ 'ਚ ਵੀ ਬੰਦੂਕ ਹੁੰਦੀ ਹੈ। ਪਰ ਇੱਥੇ ਇੱਕ ਛੋਟੀ ਜਿਹੀ ਕਮੀ ਇਹ ਹੈ ਕਿ sidhu ਬਾਈ ਦੀ ਜਿਹੜੀ ਬੋਡੀ ਹੈ ਉਹ ਥੋੜੀ ਜਿਹੀ ਪਾਵਰਫੁਲ ਸੀ ਤੇ ਇਹਦੇ ਵਿੱਚ ਬਹੁਤ ਸਲਿਮ ਲੱਗ ਰਿਹਾ ਬਾਈ। ਤੇ ਆਪਾਂ ਜਾਣਦੇ ਹੀ ਹਾਂ ਵਿਨੇ ਪ੍ਰਤਾਪ ਬਾਈ ਦੀ ਬੋਡੀ sidhu ਬਾਈ ਦੇ ਕੰਪੈਰੀਜ਼ਨ ਨਾਲ ਥੋੜੀ ਜਿਹੀ ਡਿਫਰੈਂਟ ਹੈ, ਸੋ ਇਸ ਲਈ ਆਪਣਾ ਧਿਆਨ ਥੋੜਾ ਜਿਹਾ ਜਾਂਦਾ ਇਸ ਚੀਜ਼ ਦੇ ਵੱਲ। ਪਰ ਓਵਰਆਲ ਤਾਂ sidhu ਬਾਈ ਦੀ ਹੀ ਝਲਕ ਪੈਂਦੀ ਹੈ, sidhu ਬਾਈ ਹੀ ਲੱਗਦਾ। ਫਿਰ ਇਹ ਵਾਲਾ ਵਾਈਡ ਲੈਂਸ ਨਾਲ ਲਿਆ ਹੋਇਆ ਸ਼ਾਟ ਕਿੰਨਾ ਪਾਵਰਫੁਲ ਲੱਗ ਰਿਹਾ ਹੈ। ਇਸ ਗਾਣੇ ਦੀ video ਦੇ ਵਿੱਚ ਇੱਕ ਪ੍ਰੋਪਰ ਸਟੋਰੀ ਦਿਖਾਈ ਹੋਊਗੀ ਮੈਨੂੰ ਲੱਗਦਾ, ਕਿਉਂਕਿ ਜਿੱਦਾਂ ਇਹ ਕੁੜੀ ਭੱਜ ਕੇ ਜਾਂਦੀ ਹੈ ਹਵੇਲੀ ਵੱਲ ਤੇ ਅੱਗੇ ਹਵੇਲੀ ਦੇ ਵਿੱਚ sidhu ਬਾਈ ਬੈਠਾ ਹੁੰਦਾ, ਉਹਦੇ ਥੋੜੇ ਥੋੜੇ ਸ਼ਾਟਸ ਆਉਂਦੇ ਨੇ ਤੇ ਉਸ ਤੋਂ ਬਾਅਦ ਇੱਕ ਪਿੰਡ ਦੇ ਵਿੱਚ ਗੱਡੀ ਐਂਟਰ ਕਰਦੀ ਹੈ। ਇੱਥੋਂ Teaser ਨੂੰ ਦੇਖ ਕੇ ਆਪਾਂ ਨੂੰ ਥੋੜੀ ਜਿਹੀ ਸਟੋਰੀ ਦਾ ਆਈਡੀਆ ਹੁੰਦਾ ਹੈ ਕਿ ਕੋਈ ਕੁੜੀ ਹੈਲਪ ਮੰਗਣ ਲਈ ਬਾਈ ਕੋਲ ਗਈ ਹੈ ਤੇ ਬਾਈ ਫਿਰ ਗੱਡੀ ਤੇ ਆਉਂਦਾ ਉਹਦੀ ਹੈਲਪ ਕਰਨ ਲਈ। ਇਦਾਂ ਦੀ ਕੁਝ ਸਟੋਰੀ ਹੋ ਸਕਦੀ ਹੈ। ਇੱਥੇ ਬਾਈ ਦੇ ਲਿਰਿਕਸ ਹੁੰਦੇ ਨੇ ਕਿ ਕੋਈ ਨੇੜੇ ਤੇੜੇ ਖੱਬੀ ਖਾਨ ਨਹੀਂ ਜੰਮਿਆ ਸੀ ਜਸਵੰਤ ਕੌਰ ਦੇ ਪੋਤੇ ਨਾਲ ਦਾ।
ਕੋਈ ਨੇੜੇ ਤੇੜੇ ਨਹੀਂ ਸੀ ਖੱਬੀ ਖਾਨ ਜੰਮਿਆ, ਅੰਬੋ ਜਸਵੰਤ ਵਾਲੇ ਪੋਤੇ ਨਾਲ ਦਾ।
ਤੇ ਇੱਥੇ sidhu ਬਾਈ ਨੇ ਆਪਣੇ ਲਿਰਿਕਸ ਵਾਈਜ਼ ਵੀ ਕਿੰਨਾ ਧਿਆਨ ਰੱਖਿਆ ਕਿ ਜਿੱਥੇ ਬਾਈ ਨੇ ਸਿੰਪਲ ਚੀਜ਼ਾਂ ਲਿਖਣ ਦੀ ਬਜਾਏ ਠੇਠ ਜਿਹੜੇ ਪਿੰਡਾਂ ਵਾਲੇ ਵਰਡ ਹੁੰਦੇ ਨੇ ਕਿ ਅੰਬੋ ਜਸਵੰਤੇ ਵਾਲਾ ਪੋਤਾ, ਅੰਬੋ ਆਪਾਂ ਮਾਂ ਨੂੰ ਕਹਿ ਦਿੰਨੇ ਆ ਜਾਂ ਦਾਦੀ ਨੂੰ ਕਹਿ ਦਿੰਨੇ ਆ।
ਪਿੰਡ ਕਹਿੰਦਾ ਪੋਤਾ ਜਸਵੰਤ ਕੌਰ ਦਾ।
ਜਿਹੜਾ ਇਹ ਵਾਲਾ ਸੀਨ ਹੈ, ਇਹ ਹੁਣ ਥੋੜੇ ਦਿਨ ਪਹਿਲਾਂ ਗਿੱਪੀ ਗਰੇਵਾਲ ਨੇ ਇੱਕ ਗਾਣਾ ਲਾਂਚ ਕੀਤਾ ਸੀ ਜਿਹੜਾ ਕਿ sidhu ਬਾਈ ਵਰਗਾ ਹੀ ਬਾਈ ਦਿਖਦਾ ਥੋੜਾ ਬਹੁਤ। ਉਹਦੀ video ਦੇ ਵਿੱਚ ਵੀ ਇਦਾਂ ਦੇ ਸੇਮ ਵਿਜ਼ੂਅਲਸ ਲਏ ਗਏ ਸੀ। ਉਹਦੇ ਵੀ ਜੁੱਤੀ ਪਾਈ ਹੁੰਦੀ ਹੈ, ਸੇਮ ਕਲਰ ਦਾ ਕੁੜਤਾ ਪਜਾਮਾ ਪਾਇਆ ਹੁੰਦਾ ਤੇ ਉਹ ਗੱਡੀ ਤੋਂ ਉਤਰਦਾ। ਪਰ ਉਸ ਸਿਕੰਦਰ ਬਾਈ ਦੇ ਗਾਣੇ ਨੂੰ ਵੀ ਥੋੜਾ ਬਹੁਤ copy ਕੀਤਾ ਗਿਆ ਸੀਗਾ sidhu ਬਾਈ ਦੇ ਗਾਣੇ ਤੋਂ ਹੀ। ਸੋ ਆਪਾਂ ਇਹ ਕਹਿ ਸਕਦੇ ਹਾਂ ਕਿ ਇਹ sidhu ਬਾਈ ਦਾ ਖੁਦ ਦਾ ਸਟਾਈਲ ਹੈ ਕਿ ਉਹਦੇ ਕਾਫੀ ਸਾਰੇ ਗਾਣਿਆਂ ਦੇ ਵਿੱਚ ਇਹ sidhu ਬਾਈ ਦੀ ਲੁੱਕ, ਇਦਾਂ ਹੀ ਉਹਦੀ ਕਾਰ ਤੋਂ ਉਤਰਨ ਦੀ ਐਂਟਰੀ, ਇਸ ਲਈ ਉਹ ਸਿਕੰਦਰ ਬਾਈ ਦਾ ਜਿਹੜਾ ਗਾਣਾ ਸੀ ਉਹ ਵੀ copy ਸੀਗਾ ਕਿਤੇ ਨਾ ਕਿਤੇ sidhu ਬਾਈ ਦੇ ਗਾਣੇ ਦੀ। ਤੇ ਇੱਕ ਚੀਜ਼ ਗੌਰ ਕਰਨ ਵਾਲੀ ਇਹ ਵੀ ਹੈ ਕਿ ਹੁਣ AI ਨਾਲ ਕਿੰਨੇ ਵੀ ਗਾਣੇ ਆ ਰਹੇ ਨੇ ਤੇ ਹੁਣ ਤੁਸੀਂ ਇਸ Teaser ਦੇ ਵਿੱਚ sidhu ਬਾਈ ਦੀ ਵੋਕਲ ਸੁਣ ਕੇ ਦੇਖ ਸਕਦੇ ਹੋ ਕਿ AI ਕਿੰਨਾ ਵੀ ਐਡਵਾਂਸ ਹੋ ਜਾਵੇ, ਉਹ original ਵੋਕਲ ਦਾ ਮੁਕਾਬਲਾ ਨਹੀਂ ਕਰ ਸਕਦਾ।
ਜਸਵੰਤ ਵਾਲੇ ਪੋਤੇ ਨਾਲ ਦਾ।
ਇਹ ਆਪਾਂ ਨੂੰ original ਵੋਕਲ ਹੀ ਸੁਣਨ ਨੂੰ ਮਿਲੀ ਹੈ sidhu ਬਾਈ ਦੀ। ਸੋ Teaser ਤੇ ਟਾਰਗੇਟ ਰੱਖਿਆ ਗਿਆ ਇੰਸਟਾਗ੍ਰਾਮ ਤੇ ਕਿ 2 ਮਿਲੀਅਨ ਕਮੈਂਟ ਤੋਂ ਬਾਅਦ ਗਾਣਾ ਛੱਡ ਦਿੱਤਾ ਜਾਊਗਾ ਕਦੇ ਵੀ, ਪਰ ਉਹ ਚੀਜ਼ ਤਾਂ ਬਹੁਤ ਈਜ਼ੀ ਹੈ, ਬਹੁਤ ਜਲਦੀ ਪੂਰੀ ਹੋ ਜਾਊਗੀ, ਗਾਣਾ ਵੀ ਰਿਲੀਜ਼ ਹੋ ਜਾਊਗਾ। ਪਰ ਗਾਣੇ ਦਾ ਆਪਾਂ ਟਾਰਗੇਟ ਰੱਖੀਏ ਕਿ ਆਪਾਂ ਵੱਧ ਤੋਂ ਵੱਧ ਕਮੈਂਟ ਕਰੀਏ, ਸਟ੍ਰੀਮ ਕਰੀਏ ਇਸ ਚੀਜ਼ ਨੂੰ ਤੇ ਗਾਣਾ ਬਹੁਤ ਵੱਡੇ ਰਿਕਾਰਡ ਤੋੜੇ। ਤੇ ਹੋ ਸਕਦਾ ਇਸ ਗਾਣੇ ਦੇ ਵਿੱਚ ਵੀ ਕਾਫੀ ਸਾਰੇ replies ਹੋਣ ਦੂਜੇ ਸਿੰਗਰਾਂ ਨੂੰ, ਕਿਉਂਕਿ ਗਾਣੇ ਦੀ ਥੀਮ ਹੀ ਇਦਾਂ ਦੀ ਹੈ ਤੇ ਗਾਣੇ ਦੀ ਸਟਾਰਟਿੰਗ ਹੀ ਇਦਾਂ ਦੀ ਹੋਈ ਹੈ। ਬਾਕੀ ਤੁਸੀਂ Teaser ਸੁਣ ਕੇ ਕੀ ਫੀਲ ਕੀਤਾ ਤੇ ਤੁਸੀਂ ਕਿੰਨਾ ਕੁ ਐਕਸਾਈਟਡ ਹੋ ਇਸ ਗਾਣੇ ਨੂੰ ਲੈ ਕੇ, ਤੁਸੀਂ video ਥੱਲੇ ਕਮੈਂਟ ਜ਼ਰੂਰ ਕਰਿਓ।